ਸਵਾਗਤ ਹੈ ਦੋਸਤੋ ਤੁਹਾਡਾ ਆਪਣੇ YouTube channel Jhajj agriculture ਤੇ। ਜਿਵੇਂ ਕਿ ਦੋਸਤੋ ਆਪਾਂ ਖੇਤੀਬਾੜੀ ਨਾਲ ਸੰਬੰਧਿਤ ਵੀਡੀਓ ਲੈ ਕੇ ਆਉਣੇ ਰਹਿਣੇ ਆ, ਤੇ ਅੱਜ ਦੀ ਵੀਡੀਓ ਆਪਣੀ ਮੂੰਗੀ ਤੇ ਆ ਰਹੀ ਹੈ, ਜਿਹੜੀ ਕਿ ਆਪਾਂ ਨੇ ਕਣਕ ਤੋਂ ਬਾਅਦ ਮੂੰਗੀ ਦੀ ਬਿਜਾਈ ਕਰੀ ਸੀ। ਤੇ ਕਿਸਾਨ ਭਰਾਵੋ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਦੱਸ ਦਾਂਗੇ ਵੀ ਇਹਨਾਂ ਨੂੰ ਕਿਹੜੀਆਂ ਰੇਹਾਂ ਸਪਰੇਹਾਂ ਦੀ ਜ਼ਰੂਰਤ ਹੁੰਦੀ ਹੈ ਤੇ ਫਲ ਵਾਲੀ ਕਿਹੜੀ ਸਪਰੇਅ ਕਰਨੀ ਹੁੰਦੀ ਆ, ਤਾਂ ਜੋ ਇਹਦਾ ਫਲ ਆ ਜਿਹੜਾ ਚੰਗੀ ਤਰ੍ਹਾਂ ਆ ਸਕੇ, ਤੇ ਕਿੰਨੇ ਦਿਨਾਂ ਦੀ ਖੇਤੀ ਆ, ਸਾਰਾ ਕੁਝ ਆਪਾਂ ਡਿਟੇਲ 'ਚ ਤੁਹਾਨੂੰ ਦੱਸ ਦਿੰਨੇ ਆ। ਕਿਸਾਨ ਭਰਾਵੋ, ਸਭ ਤੋਂ ਪਹਿਲਾਂ ਮੈਂ ਇਹ ਗੱਲ ਤੁਹਾਨੂੰ ਕਲੀਅਰ ਕਰ ਦਵਾਂ ਵੀ ਬੈੱਡਾਂ ਵਾਲੀ ਮੂੰਗੀ ਆ। ਤੇਈ ਅਪ੍ਰੈਲ ਨੂੰ ਆਪਾਂ ਨੇ ਇਹਦੀ ਬਿਜਾਈ ਕਰੀ ਸੀ ਤੇ ਅੱਜ ਹੋ ਚੁੱਕੀ ਆ ਇਕੱਤੀ ਮਈ। ਤਕਰੀਬਨ ਇਹਦੀ ਉਮਰ ਅਠੱਤੀ ਉਨਤਾਲੀ ਦਿਨਾਂ ਦੀ ਹੋ ਚੁੱਕੀ ਹੈ ਤੇ ਅਠੱਤੀ ਉਨਤਾਲੀ ਦਿਨਾਂ ਦੀ ਮੂੰਗੀ ਦਾ ਰਿਸਪੌਂਸ ਦੇਖ ਲਓ ਤੁਸੀਂ ਆਪੇ ਦੱਸ ਦਿਓ ਵੀ ਕਿਵੇਂ ਦਾ ਆ ਰਿਹਾ। ਮੈਨੂੰ ਥੋੜਾ ਘੱਟ ਲੱਗ ਰਿਹਾ, ਕਿਉਂਕਿ ਆਪਾਂ ਜ਼ਿਆਦਾ ਮੱਕੀ ਵੱਲ ਬਿਜੀ ਹੋ ਗਏ ਸੀ ਤੇ ਮੂੰਗੀ ਦੀ ਕੇਅਰ ਨਾ ਕਰ ਸਕੇ। ਮੂੰਗੀ ਦੀ ਕੇਅਰ ਨਾ ਹੋਣ ਕਰਕੇ ਇਹ ਥੋੜੀ ਜੀ ਕਿਤੇ ਨਾ ਕਿਤੇ ਦੈੜੀਆਂ 'ਚ ਘੱਟ ਵੱਧ ਜੀ ਹੋਈ ਆ। ਕਿਤੇ ਕਿਤੇ ਤਾਂ ਅੱਛੀ ਖੜੀ ਆ, ਦੇਖੋ ਕਿਤੇ ਕਿਤੇ ਤਾਂ ਵਧੀਆ ਖੜੀ ਆ, ਕਿਤੇ ਕਿਤੇ ਹਲੇ ਮਾਜੂ ਜੀ ਰਹਿ ਗਈ। ਚਲੋ ਕੋਈ ਗੱਲ ਨਹੀਂ, ਜਿੰਨੀ ਕੁ ਹੋ ਜੂਗੀ ਉਨੀ ਕੁ ਸਹੀ। ਜੇ ਫਲੀ ਲੱਗ ਗਈ ਤਾਂ ਫਲੀ ਤੋੜ ਲਾਂਗੇ, ਨਹੀਂ ਹਰੀ ਖਾਦ ਵਜੋਂ ਤਾਂ ਇਹਨੇ ਖੇਤ ਦੇ ਵਿੱਚ ਪਈ ਜਾਣਾ ਆ। ਕਿਸਾਨ ਭਰਾਵੋ, ਸਭ ਤੋਂ ਪਹਿਲੀ ਗੱਲ ਤਾਂ ਇਹ ਤੁਹਾਨੂੰ ਦੱਸ ਦੇਵਾਂ ਵੀ ਜਿਹੜੀ ਵੱਟ ਵਾਲੀ ਮੂੰਗੀ ਹੈ, ਇਹਨੂੰ ਪਾਣੀ ਬਹੁਤ ਜ਼ਿਆਦਾ ਆਉਂਦੇ ਨੇ। ਜਿਹੜੀ ਤੱਪੜ ਦੇ ਵਿੱਚ ਮੂੰਗੀ ਹੁੰਦੀ ਆ ਉਹਨੂੰ ਘੱਟ ਆਉਂਦੇ ਨੇ। ਜਿਹੜੀ ਮਾਰਚ ਮਹੀਨੇ ਵਾਲੀ ਮੂੰਗੀ ਹੁੰਦੀ ਆ ਆਪਣੀ, ਸਰੋਂ ਤੋਂ ਬਾਅਦ ਜਾਂ ਆਲੂਆਂ ਤੋਂ ਬਾਅਦ ਵਾਲੀ ਮੂੰਗੀ, ਉਹਨੂੰ ਤਾਂ ਸਿਰਫ ਤਿੰਨ ਪਾਣੀ ਹੀ ਆਉਂਦੇ ਨੇ। ਕਣਕ ਤੋਂ ਬਾਅਦ ਵਾਲੀ ਮੂੰਗੀ ਨੂੰ ਚਾਰ ਕੁ ਪਾਣੀ ਆ ਜਾਂਦੇ ਨੇ ਜਿਹੜੀ ਤੱਪੜ 'ਚ ਹੁੰਦੀ ਆ। ਪਰ ਜਿਹੜੀ ਵੱਟਾਂ ਤੇ ਮੂੰਗੀ ਆ, ਇਹਨੂੰ ਆਪਾਂ ਨੇ ਹੁਣ ਤੱਕ ਦਸ ਪਾਣੀ ਲਗਾ ਦਿੱਤੇ ਹੋਣਗੇ। ਦਸ ਪਾਣੀ ਲਗਾ ਕੇ ਹੀ ਇਹ ਹੋਈ ਆ। ਪਹਿਲਾਂ ਪਾਣੀ ਰੋਕੇ ਹੋਏ ਸੀ ਤਾਂ ਕਰਕੇ ਨਹੀਂ ਹੋਈ, ਤੇ ਇਹਨੂੰ ਪਾਣੀ ਬਿੰਦੇ ਬਿੰਦੇ ਆਉਂਦਾ ਆ। ਪਰ ਇਹਦਾ ਇੱਕ ਆਰਾਮਦਾਰੀ ਬਹੁਤ ਆ ਵੱਟ ਵਾਲੀ ਮੂੰਗੀ ਦੀ, ਤੇ ਜਿਹੜਾ ਪਾਣੀ ਆਉਂਦਾ ਆ ਹੇਠਾਂ ਰਹਿ ਜਾਂਦਾ ਖਾਲੀਆਂ ਵਿੱਚ, ਬੈੱਡਾਂ ਉੱਪਰ ਨਹੀਂ ਚੜਦਾ, ਤਾਂ ਕਰਕੇ ਪਾਣੀ ਦਾ ਇਹਨੂੰ ਕੋਈ ਧੱਕਾ ਨਹੀਂ ਲੱਗਦਾ। ਤੁਸੀਂ ਦੇਖ ਸਕਦੇ ਹੋ ਵੀ ਪਾਣੀ ਦਾ ਇਹਦੇ ਉੱਪਰ ਕੋਈ ਅਸਰ ਨਹੀਂ ਹੁੰਦਾ। ਸਿੱਲ ਜੀ ਇਹਨੂੰ ਮਿਲ ਜਾਂਦੀ ਆ, ਸਿੱਲ ਮਿਲਣ ਦੇ ਨਾਲ ਇਹਦੀ ਗਰੋਥ ਦੇ ਵਿੱਚ ਕੋਈ ਰੁਕਾਵਟ ਵੀ ਨਹੀਂ ਆਉਂਦੀ। ਤੇ ਕਿਸਾਨ ਭਰਾਵੋ, ਇੱਕ ਗੱਲ ਹੋਰ ਦੱਸ ਦੇਵਾਂ, ਤੇ ਇਹਦਾ ਜਿਹੜਾ ਯੂਰੀਆ ਉਹ ਵੀ ਆਪਾਂ ਪਾਣੀ ਵਿੱਚ ਰੱਖ ਕੇ ਹੀ ਪਾਇਆ ਆ। ਚਵੱਚੇ ਦੇ ਵਿੱਚ ਗੱਟਾ ਯੂਰੀਆ ਦਾ ਰੱਖ ਦਿੰਦੇ ਸੀ, ਖੁਰ ਖੁਰ ਕੇ ਆਪੇ ਚਲਿਆ ਜਾਂਦੀ। ਤੇ ਆਪਾਂ ਇਹਨੂੰ ਦੋ ਵਾਰੀ ਯੂਰੀਆ ਲਗਾਇਆ ਆ, ਦੋ ਵਾਰੀ ਤੋਂ ਜ਼ਿਆਦਾ ਯੂਰੀਆ ਇਹਨੂੰ ਲੋੜ ਨਹੀਂ ਹੁੰਦੀ। ਤੇ ਕੱਖ ਵਾਲੀ ਸਪਰੇਅ ਇੱਕ ਹਲਕੀ ਜਿਹੀ ਕਰੀ ਸੀ, ਉਹਨੇ ਕੰਟਰੋਲ ਤਾਂ ਕਰ ਲਏ ਸੀ ਪਰ ਮਾਰੇ ਨਹੀਂ। ਹੁਣ ਜਿੰਨੇ ਵੀ ਆ ਕੱਖ ਤੁਸੀਂ ਦੇਖ ਰਹੇ ਹੋ, ਜ਼ਿਆਦਾ ਤਾਂ ਕਣਕ ਹਰੀ ਹੋਈ ਹੋਈ ਆ, ਤੇ ਜਿਹੜੇ ਹੋਰ ਵਗੈਰਾ ਕੱਖ ਹਰੇ ਹੋਏ ਹੋਏ ਨੇ ਆਹ ਵਾਲੇ, ਇਹ ਆਪਾਂ ਹੱਥਾਂ ਨਾਲ ਫੜਾਂਗੇ। ਹੱਥਾਂ ਨਾਲ ਹੀ ਮੂੰਗੀ ਦੇ ਵਿੱਚੋਂ ਫੜਨੇ ਪੈਣੇ ਨੇ, ਹੋਰ ਕੋਈ ਤਰੀਕਾ ਨਹੀਂ ਹੈਗਾ। ਮੂੰਗੀ ਦੇ ਵਿੱਚ ਕੋਈ ਹਰਬੀਸਾਈਡ ਸਪਰੇਅ ਨਹੀਂ ਕਰ ਸਕਦੇ ਆਪਾਂ। ਤੇ ਜਿੱਥੇ ਤੱਕ ਰਹੀ ਕਿਸਾਨ ਭਰਾਵੋ ਇਹਨੂੰ ਹੁਣ ਸਪਰੇਹਾਂ ਦੀ ਗੱਲ, ਆਪਾਂ ਇਹ ਤੇ ਸੁੰਡੀ ਵਾਲੀਆਂ ਪਹਿਲਾਂ ਦੋ ਸਪਰੇਹਾਂ ਕਰਤੀਆਂ ਸੀ ਕੋਰਾਜਨ ਦੀਆਂ। ਕੋਰਾਜਨ ਦੀ ਸਪਰੇਅ ਦੇ ਨਾਲ ਹੀ ਇੰਨੀ ਕੁ ਹੋਈ ਆ, ਤੇ ਇੱਕ ਐਮ ਪੰਤਾਲੀ ਪਾਤੀ ਸੀ ਫੰਗੀਸਾਈਡ। ਪਰ ਹੁਣ ਆਪਾਂ ਨੇ ਇਹਦੇ ਤੇ ਅੱਜ ਇੱਕ ਹੋਰ ਸਪਰੇਅ ਕਰੀ ਆ, ਜਿਹੜੀ ਕਿ ਤੁਸੀਂ ਪੱਤਿਆਂ ਦੇ ਉੱਪਰ ਦੇਖ ਵੀ ਸਕਦੇ ਹੋ ਵੀ ਖੜੀ ਆ। ਰੰਗ ਇੰਨੀ ਜ਼ਿਆਦਾ ਵਧੀਆ ਆਪਾਂ ਨੇ ਪਾਈ ਆ।
ਫੰਗੀਸਾਈਡ ਪਾਈ ਆ ਬਾਰਾਂ ਤਰੇਹਠ, ਕਾਰਬਨਡਾਈਜ਼ਮ ਬਾਰਾਂ ਪਰਸੈਂਟ ਤੇ ਮੈਕੋਜ਼ਾਈਬ ਤਰੇਹਠ ਪਰਸੈਂਟ। ਇਹ ਜਿਹੜਾ ਸਾਲਟ ਆ, ਤੁਸੀਂ ਇਹ ਮੂੰਗੀ ਦੇ ਉੱਪਰ ਵਰਤ ਸਕਦੇ ਹੋ। ਇਹਦੇ ਐਮ ਪੰਤਾਲੀ ਨਾਲੋਂ ਥੋੜ੍ਹੇ ਜ਼ਿਆਦਾ ਵਧੀਆ ਰਿਜ਼ਲਟ ਮਿਲਦੇ ਨੇ। ਤੇ ਕਿਸਾਨ ਭਰਾਵੋ, ਇੱਕ ਇਹਦੇ ਨਾਲ ਆਪਾਂ ਨੇ ਸੁੰਡੀ ਵਾਲੀ ਸਪਰੇਅ ਕਰਾਈ ਆ ਹੁਣ ਫਿਪਰੋਨਿਲ। ਕੋਰਾਜਨ ਵੀ ਪਾ ਸਕਦੇ ਸੀ, ਪਰ ਕੋਰਾਜਨ ਜਿਹੜਾ ਮੱਛਰ ਮੱਖੀ ਹੁੰਦੀ ਹੈ ਇਹਦੇ ਉੱਪਰ, ਚਿੱਟੇ ਰੰਗ ਦੀ ਮੱਖੀ ਬਹੁਤ ਆਉਂਦੀ ਹੁੰਦੀ ਆ ਆਪਣੀ ਮੂੰਗੀ ਦੇ ਉੱਪਰ। ਮੂੰਗੀ ਉੱਪਰ ਜਿਹੜੀ ਚਿੱਟੇ ਰੰਗ ਦੀ ਮੱਖੀ ਆ, ਉਹਨੂੰ ਫਿਪਰੋਨਿਲ ਮਾਰਦੀ ਆ ਜਾਂ ਫਿਰ ਤੇਲੇ ਵਾਲੀਆਂ ਸਪਰੇਹਾਂ ਪਾਉਣੀਆਂ ਪੈਂਦੀਆਂ ਨੇ, ਜਿਹਨੂੰ ਕਿ ਆਪਾਂ ਥਾਇਆ ਕਹਿੰਦੇ ਆ, ਲਾਲ ਜਿਹੇ ਰੰਗ ਦੀ। ਤੁਸੀਂ ਕੋਰਾਜਨ ਦੇ ਨਾਲ ਥਾਇਆ ਵੀ ਐਡ ਕਰਕੇ ਪਾ ਸਕਦੇ ਹੋ। ਤੇ ਇਸ ਤੋਂ ਇਲਾਵਾ ਦੋਸਤੋ, ਤੀਜੀ ਸਪਰੇਅ ਜਿਹੜੀ ਆਪਾਂ ਐਡ ਕਰੀ ਆ, ਉਹ ਹੈਗੀ ਹੈ ਇਹਦੇ ਉੱਪਰ ਫਲਾਵਰਿੰਗ ਵਾਲੀ ਸਪਰੇਅ। ਜੇਕਰ ਮੂੰਗੀ ਨੂੰ ਆਪਣੇ ਫਲਾਵਰ ਲੈ ਕੇ ਆਉਣਾ ਆ, ਇਹ ਤੋਂ ਫਲੀਆਂ ਲੈਣੀਆਂ ਨੇ, ਕੋਈ ਵੀ ਫਸਲ ਹੋਵੇ, ਤਾਂ ਕੋਰੋਮੰਡਲ ਕੰਪਨੀ ਦੀ ਬਹੁਤ ਵਧੀਆ ਸਪਰੇਅ ਆਉਂਦੀ ਆ ਫੈਂਟਿਕ। ਜਿਹੜੀ ਇਹ ਫੈਂਟਿਕ ਸਪਰੇਅ ਆ, ਮੈਂ ਚਲਾ ਵੀ ਦਿੰਦਾ ਇੱਥੇ ਵੀਡੀਓ ਦੇ ਵਿੱਚ। ਫੈਂਟਿਕ ਸਪਰੇਅ ਦਾ ਬਹੁਤ ਵਧੀਆ ਕੰਮ ਰਹਿੰਦਾ ਆ। ਇਹ ਸਪਰੇਅ ਦੇ ਨਾਲ ਕੋਈ ਮਰਜ਼ੀ ਫਸਲ ਤੇ ਕਰ ਲਓ। ਮੈਂ ਬਰਸੀਮ ਤੇ ਵੀ ਦੱਸਿਆ ਸੀ, ਬਰਸੀਮ ਤੇ ਵੀ ਕਰ ਸਕਦੇ ਹੋ ਤੁਸੀਂ। ਆਹ ਰੁੱਤੇ ਆ ਕੇ ਜਿਹੜੇ ਫਲਾਵਰਿੰਗ ਨੇ ਉਹ ਤੇਜ਼ ਹੋ ਜਾਂਦੇ ਨੇ। ਇਸ ਤੋਂ ਇਲਾਵਾ ਕਿਸਾਨ ਭਰਾਵੋ, ਤੁਹਾਨੂੰ ਫਲੀ ਦਿਖਾ ਦਿੰਨੇ ਆ। ਇਹਨੇ ਮੂੰਗੀ ਨੇ ਫਲੀ ਚੱਕ ਲਈ ਆ, ਇਹਨੂੰ ਫਲਾਵਰਿੰਗ ਆਉਣ ਲੱਗ ਗਏ। ਹੁਣ ਆਹ ਦੇਖੋ, ਉਰੋਂ ਤਾਂ ਕਿੰਨੀ ਚੰਗੀ ਆ ਹਨਾ, ਤੇ ਉਰੇ ਆ ਰਹਿ ਗਿਆ। ਇੱਥੇ ਪਹਿਲਾਂ ਪਾਣੀ ਸਹੀ ਨਹੀਂ ਸੀ ਲੱਗਿਆ ਤੇ ਫਿਰ ਲੇਟ ਪਾਣੀ ਲੱਗ ਕੇ ਫਿਰ ਦੁਬਾਰੇ ਇਹ ਹਰੀ ਹੋਈ ਆ। ਹਰੀ ਲੇਟ ਹੋਣ ਕਰਕੇ ਇਹਦੇ ਵਿੱਚ ਚੀਜ਼ਾਂ ਦੇ ਫਰਕ ਹੈਗੇ ਨੇ। ਤੇ ਕੱਲ੍ਹ ਮੈਂ ਇੱਥੇ ਦੇਖਿਆ ਸੀ, ਫਲੀ ਵੀ ਇਹਨੇ ਚੱਕੀ ਵੀ ਆ। ਆਹ ਦੇਖੋ, ਫਲਾਵਰ ਵੀ ਇਹਨੂੰ ਆਉਣ ਲੱਗ ਗਏ ਨੇ ਮੂੰਗੀ ਨੂੰ। ਤੇ ਬਾਹਲਾ ਜ਼ਿਆਦਾ ਇਹਦੀ ਹਾਈਟ ਕਰਨ ਦੀ ਜ਼ਰੂਰਤ ਨਹੀਂ ਹੁੰਦੀ। ਜਿੰਨਾ ਪੌਦਾ ਛੋਟਾ ਹੋਵੇਗਾ, ਉਨਾ ਜ਼ਿਆਦਾ ਇਹਨੂੰ ਫਲਾਵਰਿੰਗ ਜ਼ਿਆਦਾ ਆਉਂਦੀ ਆ। ਇਹਨੂੰ ਜ਼ਿਆਦਾ ਆਪਾਂ ਇਹ ਨਹੀਂ ਕਹਿ ਸਕਦੇ ਵੀ ਇਹਦੀ ਹਾਈਟ ਹੋਵੇਗੀ ਸਾਨੂੰ ਖੇਤ ਹਰਿਆ ਭਰਿਆ ਸੋਹਣਾ ਲੱਗੇਗਾ। ਨਹੀਂ, ਜਿੰਨੇ ਇਹਦੇ ਪੌਦੇ ਛੋਟੇ ਹੋਣਗੇ, ਉਨੀ ਇਹਨੂੰ ਫਲਾਵਰਿੰਗ ਆ ਜਿਹੜੀ ਮੂੰਗੀ ਨੂੰ ਜ਼ਿਆਦਾ ਆਉਂਦੀ ਹੁੰਦੀ ਆ। ਤੇ ਕਿਸਾਨ ਭਰਾਵੋ, ਅੱਜ ਮੂੰਗੀ ਨੇ ਫਲ ਚੱਕ ਵੀ ਲਿਆ ਆ, ਤੁਹਾਨੂੰ ਫਲ ਵੀ ਦਿਖਾ ਦਿੰਨੇ ਆ। ਤੇ ਆਹ ਦੇਖੋ, ਜ਼ੂਮ ਹੋ ਰਿਹਾ। ਆਹ ਦੇਖੋ, ਜਿਹੜੀ ਆਹ ਫਲੀ ਲੱਗ ਚੁੱਕੀ ਆ ਛੋਟੀ ਜੀ। ਇਹ ਛੋਟੀ ਜੀ ਫਲੀ ਅੱਜ ਮੂੰਗੀ ਨੂੰ ਅਠੱਤੀ ਦਿਨਾਂ ਤੇ ਲੱਗ ਚੁੱਕੀ ਆ ਤੇ ਲਗਭਗ ਪੰਤਾਲੀ ਦਿਨਾਂ ਦੀ ਮੂੰਗੀ ਚੱਕ ਲੈਂਦੀ ਹੁੰਦੀ ਆ ਫਲ। ਚਲੋ ਇਹ ਤਾਂ ਦਰਖਤ ਦੇ ਹੇਠਾਂ ਦਰਖਤ ਦੇ ਹੇਠਾਂ ਤੁਹਾਨੂੰ ਪਤਾ ਨਿਸਾਰਾ ਪਹਿਲਾਂ ਆ ਜਾਂਦਾ ਆ। ਤੇ ਇਹ ਜਿਹੜਾ ਨਿਸਾਰਾ ਆ, ਇਹ ਪੰਤਾਲੀ ਦਿਨਾਂ ਤੱਕ ਮੂੰਗੀ ਨੂੰ ਕੰਪਲੀਟ ਹੋ ਜਾਂਦਾ ਆ। ਪੰਤਾਲੀ ਦਿਨਾਂ ਤੋਂ ਬਾਅਦ ਮੂੰਗੀ ਦੇ ਵਿੱਚ ਕੋਈ ਵੀ ਰੇਹ ਸਪਰੇਅ ਤੁਸੀਂ ਨਾ ਕਰਿਓ। ਪੰਤਾਲੀ ਦਿਨਾਂ ਤੋਂ ਪਹਿਲਾਂ ਪਹਿਲਾਂ ਜਿੰਨੀਆਂ ਵੀ ਤੁਸੀਂ ਨੇ ਸਪਰੇਹਾਂ ਕਰਨੀਆਂ ਨੇ, ਪਹਿਲਾਂ ਪਹਿਲਾਂ ਕਰ ਲਿਓ। ਤੇ ਮੂੰਗੀ ਨੂੰ ਬਚਾਉਣਾ ਚਿੱਟੀ ਮੱਖੀ ਤੋਂ ਤੇ ਇੱਕ ਸੁੰਡੀ ਤੋਂ, ਦੋ ਚੀਜ਼ਾਂ ਤੋਂ ਹੀ ਤੁਸੀਂ ਨੇ ਮੂੰਗੀ ਨੂੰ ਬਚਾਉਣਾ ਆ। ਬਾਕੀ ਮੂੰਗੀ ਕਿਤੇ ਪਰਵਾਹ ਨਹੀਂ ਮੰਨਦੀ। ਮੱਕੀ ਨਾਲੋਂ ਫੇਰ ਵੀ ਸੌਖੀ ਫਸਲ ਆ। ਜਿਹੜੇ ਕਿਸਾਨ ਭਰਾ ਕਹਿ ਰਹੇ ਸੀ ਵੀ ਮੱਕੀ ਅਸੀਂ ਪ੍ਰੋਫਿਟ ਲਈ ਬਿਜਾਈ ਕਰਨੀ, ਅਸੀਂ ਵੇਚਾਂਗੇ ਹਨਾ, ਤੀਜੀ ਫਸਲ ਕਰਨੀ ਆ, ਕਿਰਪਾ ਕਰਕੇ ਉਹ ਮੱਕੀ ਦੀ ਬਿਜਾਈ ਨਾ ਕੀਤੀ ਜਿਨ੍ਹਾਂ ਨੇ ਚੰਗੀ ਆ, ਜਿਨ੍ਹਾਂ ਨੇ ਕਰ ਲਈ ਅਗਲੇ ਸਾਲ ਨਾ ਕਰਿਓ। ਤੇ ਜਿਹੜੀ ਮੂੰਗੀ ਆ, ਮੱਕੀ ਨਾਲੋਂ ਫੇਰ ਵੀ ਕਰਨੀ ਸੌਖੀ ਆ। ਮੂੰਗੀ ਵਧੀਆ ਫਸਲ ਆ। ਤੇ ਇਹਦੇ ਜਿਹੜੀ ਸਪਰੇਅ ਆ, ਉਹ ਮੈਂ ਤੁਹਾਨੂੰ ਇੱਥੇ ਵੀਡੀਓ ਚਲਾ ਦਿੰਦਾ ਜਿਹੜੀ ਮੈਂ ਆਪਾਂ ਕਰੀ ਅੱਜ।
ਹੱਥ ਵਾਲੇ ਪੰਪਾਂ ਦੇ ਨਾਲ ਕੱਲੇ ਕੱਲੇ ਖੁੱਡ ਤੇ ਕਰੀ ਆ। ਤੁਸੀਂ ਕਿਸਾਨ ਭਰਾਵੋ, ਮੱਕੀ ਜਦੋਂ ਤੁਹਾਡੀ ਛੋਟੀ ਹੁੰਦੀ ਆ, ਉਹਦੇ ਤੇ ਵੀ ਇਦਾਂ ਹੀ ਹੱਥ ਵਾਲੇ ਪੰਪਾਂ ਨਾਲ ਕਰਿਆ ਕਰੋ, ਕੱਲੇ ਕੱਲੇ ਖੁੱਡ ਤੇ ਦੋ ਨਿਊਜ਼ਲਾਂ ਲਾ ਲਿਆ ਕਰੋ। ਜਿਹੜੇ ਇਹ ਪੰਪ ਨੇ ਨਾ ਰਵਾਇਤੀ ਪੰਪ ਪੰਦਰਾਂ ਲੀਟਰ ਵਾਲੇ, ਇਹ ਅੱਜ ਹੁਣ ਬਾਹਰ ਨਿਕਲ ਚੁੱਕੇ ਨੇ, ਇਹਨਾਂ ਦੀ ਵਿਕਰੀ ਵੀ ਵੱਧ ਚੁੱਕੀ ਆ, ਕਿਉਂਕਿ ਜਿਹੜੇ ਇਹਦੇ ਰਿਜ਼ਲਟ ਨੇ ਨਾ ਹੱਥ ਵਾਲੇ ਪੰਪ ਦੇ, ਉਹ ਜ਼ਿਆਦਾ ਆਉਂਦੇ ਨੇ। ਤੇ ਅੱਜ ਤੁਹਾਨੂੰ ਹੋਰ ਵੀ ਦਿਖਾ ਦਿੰਨੇ ਆ। ਇੱਥੇ ਫਲੀ ਚੱਕੀ ਹੋਈ ਦੇਖੋ ਜੀ, ਫਲਾਵਰਿੰਗ ਆ ਰਹੀ ਆ ਤੇ ਫਲੀ ਵੀ ਚੱਕ ਲਈ ਆ ਤੇ ਵਧੀਆ ਰਿਸਪੌਂਸ ਲੱਗ ਰਿਹਾ। ਜੇ ਦੇਖੋ ਮੀਂਹ ਨਾ ਪਏ ਤਾਂ ਤਾਂ ਇਹਦੀ ਤੜਾਈ ਹੋ ਜਾਵੇਗੀ, ਜੇ ਮੀਂਹ ਜ਼ਿਆਦੇ ਪੈ ਗਏ ਤਾਂ ਬਸ ਫਿਰ ਇਹਦੀ ਹਰੀ ਖਾਦ ਸਮਝ ਕੇ ਆਪਾਂ ਵਿੱਚ ਵਾਹ ਦੇਵਾਂਗੇ। ਤੇ ਕਿਸਾਨ ਭਰਾ ਖਰਚਾ ਪੁੱਛ ਰਹੇ ਸੀ ਮੂੰਗੀ ਤੇ ਖਰਚਾ ਕਿੰਨਾ ਕੁ ਆ ਜਾਂਦਾ ਆ, ਪਰ ਜਿਹੜੀ ਇਹ ਬੈਠੀ ਆ ਇਹ ਤੇ ਤਕਰੀਬਨ ਇਹਨੂੰ ਤਿਆਰ ਕਰਨ ਤੇ ਨਾ ਤਕਰੀਬਨ ਤਕਰੀਬਨ ਪੰਜ ਹਜ਼ਾਰ ਰੁਪਇਆ ਕਿੱਲੇ ਦਾ ਖਰਚਾ ਪੈ ਜਾਣਾ ਆ। ਹਾਰਵੈਸਟਿੰਗ ਵੱਖਰੀ ਆ, ਤੜਾਈ ਇਹਦੀ ਵੱਖਰੀ ਆ, ਉਹਦੇ ਤੇ ਖਰਚੇ ਦੇਖਦੇ ਆ, ਹੱਥਾਂ ਨਾਲ ਤੜਾਈ ਕਰਨੀ ਆ ਕਿ ਕੰਬਾਈਨ ਨਾਲ ਕਰਨੀ ਆ, ਉਹ ਵੱਖਰੀ ਗੱਲ ਆ। ਪਰ ਇਹਦੀ ਬਿਜਾਈ ਤੋਂ ਲੈ ਕੇ ਇਹਨੂੰ ਤਿਆਰ ਕਰਨ ਤੱਕ, ਅੱਜ ਤੇ ਸਪਰੇਅ ਕਰਨ ਤੱਕ ਪੰਜ ਹਜ਼ਾਰ ਰੁਪਇਆ ਕਿੱਲੇ ਦਾ ਖਰਚਾ ਕਿਸਾਨ ਭਰਾਵੋ ਆ ਚੁੱਕਿਆ। ਦੋ ਕਿੱਲੇ ਨੇ ਦਸ ਹਜ਼ਾਰ ਰੁਪਇਆ ਖਰਚਾ ਆ ਚੁੱਕਿਆ। ਖਰਚਾ ਹੈਗਾ ਆ ਤੇ ਜੇ ਹੋ ਗਈ ਪ੍ਰੋਫਿਟ ਵੀ ਹੈਗਾ ਆ, ਨਹੀਂ ਪੰਜ ਹਜ਼ਾਰ ਆਪਾਂ ਇਹਨੂੰ ਹਰੀ ਖਾਦ ਸਮਝ ਕੇ ਵਿੱਚ ਵਾਹ ਦੇਵਾਂਗੇ। ਤੇ ਬਾਕੀ ਤੁਹਾਨੂੰ ਆਉਣ ਵਾਲੇ ਹੋਰ ਦਿਨਾਂ ਦੇ ਵਿੱਚ ਆਪਾਂ ਜਿੰਨਾ ਵੀ ਆਪਣਾ ਪ੍ਰੋਫਿਟ ਹੋਵੇਗਾ ਦੱਸ ਦੇਵਾਂਗੇ। ਕਿਸਾਨ ਭਰਾਵੋ, ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਲਾਈਕ ਜ਼ਰੂਰ ਕਰ ਦਿਆ ਕਰੋ, ਹੋਰ ਦੋਸਤ ਮਿੱਤਰਾਂ ਨਾਲ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ ਤੇ ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇ ਦਿਆ ਕਰੋ। ਜੇਕਰ ਵੀਡੀਓ ਚੰਗੀ ਲੱਗਦੀ ਹੈ ਤਾਂ ਵੀ ਵਿਚਾਰ ਦੇ ਦਿਆ ਕਰੋ, ਕੋਈ ਵੀਡੀਓ ਵਿੱਚ ਕਮੀ ਪੇਸ਼ੀ ਲੱਗਦੀ ਹੁੰਦੀ ਹੈ ਤਾਂ ਵੀ ਵਿਚਾਰ ਦੇ ਦਿਆ ਕਰੋ, ਤਾਂ ਜੋ ਆਉਣ ਵਾਲੀਆਂ ਸਮੇਂ ਦੇ ਵਿੱਚ ਵੀਡੀਓ ਨੇ ਆਪਾਂ ਉਹਨਾਂ ਵਿੱਚ ਸੁਧਾਰ ਕਰ ਸਕੀਏ, ਕਿਉਂਕਿ ਚੰਗੇ ਤੇ ਮਾੜੇ ਕਮੈਂਟ ਵੀ ਆਉਣੇ ਬਹੁਤ ਜ਼ਰੂਰੀ ਨੇ। ਜੇ ਮੇਰੇ 'ਚ ਕਮੀ ਲੱਗਦੀ ਆ ਤਾਂ ਜ਼ਰੂਰ ਦੱਸ ਦਿਆ ਕਰੋ ਕਮੈਂਟਾਂ ਦੇ ਵਿੱਚ ਕਿਸਾਨ ਭਰਾਵੋ। ਤੇ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਹੋਰਾਂ ਦੋਸਤਾਂ ਮਿੱਤਰਾਂ ਨੂੰ WhatsApp ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਧੰਨਵਾਦ, ਸਤਿ ਸ੍ਰੀ ਅਕਾਲ, ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ।